ਪਰ ਉਹਦੇ 'ਚ ਜਿਹੜਾ ਸਾਡਾ ਹੈਗਾ ਸਿਸਟਮ, ਇੱਕ ਤਾਂ ਅਸੀਂ ਮੋਨੋਕਲਚਰ ਤੋਂ ਮਤਲਬ ਦੂਰ ਆ ਥੋੜੇ ਜਿਹੇ।
ਕੱਲੀ ਬਲੂਬੈਰੀ ਨਹੀਂ?
ਕੱਲੀ ਬਲੂਬੇਰੀ ਨਹੀਂ, ਬਲੂਬੇਰੀ ਸਾਡੀ ਨਾਰਮਲੀ 10 ਬਾਈ 3 ਤੇ ਜਾਂ 10 ਬਾਈ 2.5 ਤੇ, ਡਿਪੈਂਡਿੰਗ ਅਪਨ ਕਿਹੜੀ ਵੈਰਾਈਟੀ ਅਸੀਂ ਗਰੋ ਕਰਦੇ ਆ।
ਸੋ 10 ਤੋਂ 10 ਫੁੱਟ ਫਰਕ ਹੋਗਾ ਲਾਈਨ ਤੋਂ ਲਾਈਨ ਦਾ?
10, ਹਾਂਜੀ, 2.5 ਤੋਂ 3 ਫੁੱਟ ਬੂਟੇ ਤੋਂ ਬੂਟੇ ਦੀ ਜਿਹੜੀ ਦੂਰੀ ਹੁੰਦੀ ਆ। ਤਾਂ ਉਹ ਜਿਹੜਾ ਵਿੱਚ ਵਿਚਾਲੇ ਵਾਲਾ ਕਰੀਬ ਕਰੀਬ 5.5 ਫੁੱਟ ਥਾਂ, 5 ਫੁੱਟ ਥਾਂ ਹੁੰਦਾ ਜਿਹੜਾ, ਉਹਦੇ ਵਿੱਚ ਅਸੀਂ ਕਰੀਬ ਕਵਰ ਕ੍ਰੌਪਸ ਜਿਹਨਾਂ ਨੂੰ ਅੱਜ ਕੱਲ ਕਹਿੰਦੇ ਆ ਵੀ ਉਹਨੂੰ ਬੀਜ ਕੇ ਰੱਖਦੇ ਆ। ਉਹ
ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੇ ਵਿਚਾਲੇ ਜਗ੍ਹਾ ਤੁਸੀਂ ਉਹ ਖਾਲੀ ਨਹੀਂ ਛੱਡਦੇ?
ਨਹੀਂ,
ਤੇ ਤੁਸੀਂ ਉਹਦੇ ਚ 9-10 ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਬੂਟੇ ਆ, ਜਿਨ੍ਹਾਂ ਦੇ ਵਿੱਚ ਆਹ ਲੈਗਿਊਮ ਵੀ ਹੁੰਦੇ ਹੋਣੇ ਆ ਤੇ ਜਿਨ੍ਹਾਂ 'ਚ ਮਤਲਬ ਅਲੱਗ-ਅਲੱਗ ਫੈਮਲੀਜ਼ ਨੇ, ਤੁਸੀਂ ਗੱਲ ਕੀਤੀ ਹੈ ਨਾ?
ਹਾਂਜੀ, ਬਿਲਕੁਲ ਜੀ। ਉਹਦੇ ਜਿਹਨਾਂ ਨੂੰ ਫੋਰਬਸ ਕਹਿੰਦੇ ਆ ਅਸੀਂ, ਮਤਲਬ ਜਾਂ ਜਿਹੜੇ ਮਤਲਬ ਡੂੰਘੀ ਜੜ ਵਾਲੇ ਪੌਦੇ, ਆਪਣੀਆਂ ਘਾਹ ਵਾਲੇ ਬੂਟੇ, ਜਿਵੇਂ ਆ ਆਪਣੇ ਜਮੀ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ ਜੀ ਓਟਸ, ਮੈਂ ਕਾਫੀ ਜ਼ਿਆਦਾ ਵੀ ਉਹਦੇ 'ਚ ਮੇਜਰ ਹੁੰਦਾ ਮੇਰੇ। ਤੇ ਬਾਕੀ ਸਾਰਾ ਜਿਹੜਾ ਕਵਰ ਕ੍ਰੌਪ ਮਿਕਸ ਆ, ਉਹਦੇ ਉੱਤੇ ਹੀ ਬਿਲਡ ਅਪ ਕੀਤਾ ਹੁੰਦਾ। ਤੇ ਨਾਲ ਦੀ ਨਾਲ ਮੈਂ ਜਿੱਦਾਂ ਵੀ ਖੱਤਿਆਂ ਦੇ ਆਸੇ-ਪਾਸੇ ਜਿਹੜੇ ਨੈਚੁਰਲ ਪੋਲੀਨੇਟਰ ਪਲਾਂਟਸ ਆ, ਉਹ ਵੀ ਮਤਲਬ ਉਹਨਾਂ ਲਈ ਜਗ੍ਹਾ ਛੱਡਦਾ ਹਮੇਸ਼ਾ ਲਈ ਹਮੇਸ਼। ਉਹਦੇ ਲਈ ਇਹ ਆ ਵੀ ਜਿਹੜੇ ਜਿਹੜੇ ਮਿੱਤਰ ਜੀਵ ਆ, ਜਿਹਨਾਂ ਨੂੰ ਬੈਨੀਫੀਸ਼ੀਅਲ ਇਨਸੈਕਟਸ ਆਪਾਂ ਉੱਥੇ ਪੀਏਯੂ ਵੀ ਆ ਉਹ ਕਰਦੇ ਹੁੰਦੇ ਸੀ ਵੀ ਮਿੱਤਰ ਜੀਵ ਆ, ਉਹਨਾਂ ਦੇ ਲਈ ਇੱਕ ਹੈਬਿਟੈਟ, ਤੁਸੀਂ ਉਹਨਾਂ ਨੂੰ ਰਹਿਣ ਲਈ ਥਾਂ ਦੇ ਰਹੇ ਹੋ।
ਹਾਂਜੀ ਹਾਂਜੀ
ਤਾਂ ਉਹ ਤੁਹਾਡੇ ਲਈ ਪੈਸਟ ਕੰਟਰੋਲ ਕਰਦੇ ਆ। ਤਾਂ ਇਹ ਕੁਦਰਤ ਜਿਹੜਾ ਉਹਦਾ ਬੈਲੈਂਸ ਬਣਾਇਆ ਹੋਇਆ, ਤੁਸੀਂ ਉਹਨੂੰ ਮਿਮਿਕ ਕਰਨ ਦੀ ਟਰਾਈ ਕਰਦੇ ਆ। ਮੈਂ ਮਤਲਬ ਤੁਸੀਂ ਆਪ ਦੇਖ ਲਓ ਨਾ, ਐਡੇ ਐਡੇ ਜੰਗਲ ਖੜੇ, ਇਹਨਾਂ ਨੂੰ ਕਿਹੜੀ ਯੂਰੀਆ ਪਾਉਂਦਾ।